ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਰਿਆਂ ਤੋਂ ਪਹਿਲਾਂ ਜੀ my home and my work channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਚੈਨਲ ਦਾ ਨਾਮ ਮੇਰਾ ਘਰ ਤੇ ਮੇਰੇ ਕੰਮ, ਉਸੇ ਤਰ੍ਹਾਂ ਮੈਂ ਘਰ ਦੇ ਕੰਮ ਕਾਰ ਚੈਨਲ ਤੇ ਦਿਖਾਉਂਦੀ ਰਹਿੰਦੀ ਹਾਂ, ਜੋ ਐਕਟੀਵਿਟੀ ਮੈਂ ਕਰਦੀ ਰਹਿੰਦੀ ਹਾਂ, ਜੋ ਕਿਚਨ ਦਾ ਕੰਮ ਹੋਵੇ ਜਾਂ ਸਿਲਾਈ ਕਢਾਈ ਦਾ ਹੋਵੇ ਜਾਂ ਪਸ਼ੂ ਡੰਗਰ ਦਾ ਕੰਮ ਹੋਵੇ ਜਾਂ ਘਰ ਦਾ ਹੋਰ ਕੋਈ ਕੰਮ ਹੋਵੇ, ਉਸ ਤਰ੍ਹਾਂ ਦੀਆਂ ਉਸ ਤਰ੍ਹਾਂ ਦੇ ਰਿਲੇਟਡ ਮੈਂ ਬਲੌਗ ਬਣਾਉਂਦੀ ਰਹਿੰਦੀ ਹਾਂ। ਤੁਸੀਂ ਮੇਰੇ ਚੈਨਲ ਤੇ ਬਣੇ ਰਹੋ। ਜਿਨ੍ਹਾਂ ਦਾ ਚੈਨਲ ਨੂੰ ਸਵਾ ਸਬਸਕ੍ਰਾਈਬ ਕੀਤਾ, ਜੁਆਇਨ ਕੀਤਾ, ਉਹਨਾਂ ਦਾ ਧੰਨਵਾਦ ਜੀ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਕਰ ਲਿਓ ਜੀ। Thank you ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਚਲੋ ਆਪਾਂ ਬਲੌਗ ਸਟਾਰਟ ਕਰਦੇ ਹਾਂ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਤੁਹਾਨੂੰ new update ਦਿਖਾਉਣੇ ਆ home tour ਦੀ। ਤੇ ਕੁਝ ਤੁਹਾਨੂੰ ਅੱਗੇ ਪਹਿਲਾਂ ਦਿਖਾ ਦਿੱਤਾ ਵਾ ਤੇ ਮਿਸਤਰੀ ਆਪਣੇ ਹਜੇ ਲੱਗਾ ਹੀ ਆ। ਬਣੇ ਰਹੋ ਜੀ ਵੀਡੀਓ ਤੇ, ਤੇ ਦਿਖਾਉਣੇ ਆ ਤੁਹਾਨੂੰ ਨਿਊ ਕੀ ਆ। ਲਓ ਜੀ, ਬਲੌਗ ਆਪਾਂ ਸਟਾਰਟ ਕਰਤਾ ਤੇ ਆਪਣਾ ਸਵਾਗਤ ਕਰਦਾ ਸੁਲਤਾਨ, ਉੱਥੇ ਰੁਕ ਗਿਆ। ਤੇ ਅੱਜ ਹੈਗਾ ਜੀ ਇੱਕ ਫਰਵਰੀ ਤੇ ਬਾਥਰੂਮ ਦੀ ਬਾਹਰਲੀ ਸਾਈਡ ਤੇ ਵੀ ਆਪਾਂ ਟਿੱਕੀਆਂ ਲਾਤੀਆਂ, ਹਜੇ ਇੱਧਰ ਰਹਿੰਦੀਆਂ ਟਿੱਕੀਆਂ ਲਾਉਣ ਵਾਲੀਆਂ। ਤੇ ਸਿੰਕ ਵਗੈਰਾ ਇੱਥੋਂ ਵਾਸ਼ ਬੇਸਿਨ ਲਾ ਲਿਆ ਤੇ ਘਰ ਦਾ ਖਲਾਰਾ ਬਰਕਰਾਰ ਹੈ ਜੀ, ਸਭ ਕੁਛ ਉਵੇਂ ਪਿਆ। ਤੇ ਪਸ਼ੂ, ਧੁੱਪ ਤਾਂ ਨਹੀਂ ਨਿਕਲੀ ਅੱਜ, ਧੁੰਦ ਬਹੁਤ ਸੀਗੀ ਤੇ ਪਸ਼ੂ ਆਪਾਂ ਕੱਢਤੇ ਬਾਹਰ ਪਾਣੀ ਪਿਆ ਕੇ। ਤੇ ਇਸ ਤਰ੍ਹਾਂ ਖਲਾਰਾ ਬਣਿਆ। ਇਹ ਵਿਹੜਾ ਤੁਸੀਂ ਵੇਖ ਚੁੱਕੇ ਆ। ਆਲਵੇਜ਼ ਮੈਂ ਇਹ ਵੀਡੀਓ ਹਮੇਸ਼ਾ ਹੀ, ਯਾਨੀ ਕਿ ਇੱਧਰੋਂ ਵੀਡੀਓ ਮੈਂ ਇੱਧਰੋਂ ਬਲੌਗ ਬਣਾਉਂਦੀ ਰਹਿੰਦੀ ਆ ਇਸੇ ਪਾਸੇ ਦਾ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਫਰੰਟ ਵਾਲੀ ਸਾਈਡ ਤੋਂ ਤੇ ਵੀ ਕਿਸ ਤਰ੍ਹਾਂ ਦਾ ਬਣ ਗਿਆ। ਤੇ ਬਣੇ ਰਹੋ ਤੁਸੀਂ ਮੇਰੇ ਚੈਨਲ ਤੇ, ਠੀਕ ਹੈ ਜੀ। ਤੇ ਆਜੋ ਆਪਾਂ ਤੁਹਾਨੂੰ ਲੈ ਚੱਲਦੇ ਆਂ ਫਰੰਟ ਵਾਲੇ ਵਿਹੜੇ ਤੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਰੱਖੇ। ਸਤਿ ਸ੍ਰੀ ਅਕਾਲ ਦੁਬਾਰਾ ਫਿਰ ਮੈਂ ਬੁਲਾਉਣੀ ਆ ਹਰ ਵਾਰ ਦੀ ਤਰ੍ਹਾਂ, ਕਿਉਂਕਿ ਕੱਲ੍ਹ ਮੈਥੋਂ ਬਲੌਗ ਕੰਪਲੀਟ ਨਹੀਂ ਹੋਇਆ। ਤੇ ਅੱਜ ਹੈਗੀ ਹੈ ਦੋ ਤਰੀਕ ਤੇ ਆਪਾਂ ਇੱਧਰਲੇ ਫਰੰਟ ਵਾਲੇ ਵਿਹੜੇ 'ਚ ਪਾ ਲਈ ਆ ਭਰਤੀ। ਤੇ ਧੁੰਦ ਅੱਜ ਬਹੁਤ ਪਈ ਹੈ ਤੇ ਤੁਹਾਨੂੰ ਦਿਖਾ ਦਈਏ ਇਹਦਾ ਕੰਮ। ਇੱਕ ਤਾਂ ਮਿਸਤਰੀ ਬੀਜੀ ਸੀ, ਉਹਨੇ ਆਉਣਾ ਕੱਲ੍ਹ ਨੂੰ ਤਿੰਨ ਤਰੀਕ ਨੂੰ। ਤੇ ਇੱਧਰ ਆਪਾਂ ਭਰਤੀ ਪਾ ਲਈ ਆ ਤੇ ਆਹ ਪਾਈਪਾਂ ਵੇਖ ਸਕਦੇ ਆ ਤੁਸੀਂ, ਆਪਾਂ ਆਪਣੀ ਮੋਟਰ ਇੱਥੋਂ ਕੱਢੀ ਆ। ਤੇ ਖਲਾਰਾ ਦੇਖ ਸਕਦੇ ਆ ਤੁਸੀਂ ਵਾਧੂ। ਇੱਧਰ ਵਾਲਾ ਟੋਆ, ਇਹਦੇ ਵਿੱਚ ਜਾਂਦਾ ਉੱਪਰ ਆਪਣਾ ਪਾਣੀ। ਹਾਂਜੀ, ਇੱਥੋਂ ਪੈਪ ਦੀ ਹਜੇ ਸੈਟਿੰਗ ਕਰਨ ਵਾਲੀ ਆ, ਉਸ ਤੋਂ ਬਾਅਦ ਫੇਰ ਇਹ ਟੋਆ ਭਰਿਆ ਜਾਊਗਾ। ਇੰਨਾ ਕੁ ਪੱਧਰਾ ਕੀਤਾ ਤੇ ਇੱਧਰ ਘਰ ਦੇ ਕੰਮ ਕਾਰ ਦਾ ਖਲਾਰਾ, ਤੇ ਇੱਧਰ ਦੇਖੋ ਮੋਟਰ, ਇੱਧਰ ਮੋਟਰ ਵਿਚਾਰੀ ਕੱਢੀ ਹੈ ਬਾਹਰ, ਠੰਡ ਲੱਗਦੀ ਹੈ ਮੋਟਰ ਨੂੰ। ਤੇ ਇੱਥੇ ਆਰਜੀ ਜਿਹਾ ਲਾ ਕੇ ਟੈਂਕੀ ਭਰ ਲਈ, ਅੱਜ ਸੈਟਿੰਗ ਕਰਾਂਗੇ ਕਿਉਂਕਿ ਇਹਦਾ ਇੱਥੋਂ ਵਾਲਾ ਪੈਪ ਜੜਾਈ ਵਾਲਾ ਪਤਾ ਨਹੀਂ ਕੀ ਹੋਇਆ ਸੀ, ਮੈਂ ਨਹੀਂ ਧਿਆਨ ਦਿੱਤਾ। ਤੇ ਇੱਧਰ ਆਪਣੇ ਪੁਰਾਣੇ ਬਾਥਰੂਮ ਸੀਗੇ ਤੇ ਇੰਨੀ ਇੰਨੀ ਭਰਤੀ ਪੈ ਗਈ ਆ ਤੇ ਗੇਟ ਆਪਾਂ ਨੂੰ ਵੀ ਚੱਕਣਾ ਪੈਣਾ ਉੱਪਰ ਨੂੰ, ਤੇ ਉਹ ਉੱਪਰ ਤੀਕ ਕੋਲੇ ਜਾਣਗੇ, ਫੇਰ ਗੇਟ ਲਾਹ ਕੇ ਦੁਬਾਰਾ ਲਾਉਣਾ ਪਊਗਾ। ਤੇ ਤੁਸੀਂ ਵੀਡੀਓ ਤੇ ਬਣੇ ਰਹੋ। ਤੇ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਦੀ ਹਾਂ, ਦੱਸਿਓ ਵੀ ਇਹ ਵਹਿਮ ਆ ਜਾਂ ਕਿਵੇਂ ਆ, ਹਨਾ। ਕਹਿੰਦੇ ਜਿੱਥੇ ਇਹ ਬੋਰ ਵਾਲਾ ਥਾਂ ਹੋਵੇ ਉਹ ਛੱਤੀ ਦਾ ਨਹੀਂ ਹੁੰਦਾ, ਮਾੜਾ ਹੁੰਦਾ, ਹਨਾ। ਵੈਸੇ ਮੈਂ ਵਹਿਮ ਭਰਮ ਨਹੀਂ ਕਰਦੀ, ਪਰ ਕਈ ਵਾਰ ਵਹਿਮ ਭਰਮ ਜਦੋਂ ਕੋਈ ਕਹਿ ਦੇਵੇ ਹਨਾ ਵੀ ਆਪਾਂ ਦੁਨੀਆਂਦਾਰੀ 'ਚ ਰਹਿੰਦੇ ਹਾਂ, ਆਪਾਂ ਨੂੰ ਹੋ ਜਾਂਦਾ ਵਾ। ਵੀ ਇੱਥੇ ਵੀ ਇੱਥੇ ਸਾਈਡ 'ਤੇ ਪਹਿਲਾਂ ਸਾਡੇ ਇੱਥੇ ਅੰਦਰ ਖੂਹੀ ਹੁੰਦੀ ਸੀਗੀ ਇਹ ਜਗ੍ਹਾ 'ਤੇ, ਤੇ ਥੋੜ੍ਹਾ ਜਿਹਾ ਛੱਡ ਕੇ ਇੱਥੇ ਹੁਣ ਬਾਅਦ 'ਚ ਅਸੀਂ ਮੱਛੀ ਮੋਟਰ ਪਾਈ ਸੀਗੀ। ਤੇ ਕਹਿੰਦੇ ਛੱਤਣਾ ਨਹੀਂ ਚਾਹੀਦਾ ਛੱਤ। ਇਹ ਅਸੀਂ ਉਸ ਕੰਧ ਤੋਂ ਲੈ ਕੇ ਇੱਧਰ ਤੀਕ ਸ਼ੈੱਡ ਬਣਾਉਣਾ, ਤੇ ਮੈਂ ਸੁਣਿਆ ਵੀ ਕਹਿੰਦੇ ਵੀ ਛੱਤੀ ਦਾ ਨਹੀਂ ਹੁੰਦਾ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਵਹਿਮ ਭਰਮ ਹੈ ਜਾਂ ਸੱਚੀ ਛੱਤ ਲਈਦਾ ਜਾਂ ਕਿਵੇਂ ਆ। ਦੇਖੋ ਕੀ ਬਣਦਾ ਹਜੇ, ਤੇ ਵੀਡੀਓ ਤੇ ਬਣੇ ਰਹੋ। ਤੇ ਆਪਾਂ ਤੁਹਾਨੂੰ new update ਡੇਲੀ ਦਿੰਦੇ ਰਹਾਂਗੇ ਘਰ ਦੇ ਕੰਮਕਾਰ ਦੀ, ਖਲਾਰੇ ਦੀ, ਜੋ ਵੀ ਹੈਗਾ। ਦਿਹਾੜੀਆ ਵੀ ਅੱਜ ਲੇਟ ਆਊਗਾ ਕਿਉਂਕਿ ਉਹ ਥੋੜ੍ਹਾ ਜਿਹਾ ਬਿਮਾਰ ਹੋ ਗਿਆ, ਕਹਿੰਦਾ ਬਾਈ ਮੈਂ ਲੇਟ ਆਊਂਗਾ। ਤੇ ਮੈਂ ਕਿਹਾ ਚਲੋ ਓਨਾ ਚਿਰ ਵੀਡੀਓ ਬਲੌਗ ਬਣਾ ਲਈਏ, ਬਲੌਗ ਸਟਾਰਟ ਕਰ ਲਿਆ। ਤੇ ਇਹ ਇੱਥੇ ਮੋਟਰ ਦੇ ਅੱਜ ਪੈਪ ਆਹ ਪਾ ਕੇ ਇਹਦਾ ਕੰਮ ਕੰਪਲੀਟ ਕਰਕੇ ਉਦੋਂ ਬਾਅਦ ਚ ਕੰਮ ਸਟਾਰਟ ਹੋਊਗਾ। ਠੱਡੇ ਵਗੈਰਾ ਸਾਰੇ ਮਿਸਤਰੀ ਦੇ ਲਾਏ ਹੋਏ ਆ। ਤੇ ਇਹ ਸੀਗੀ ਆਪਣੀ new update ਘਰ ਦੇ ਕੰਮਾਂ ਦੀ, ਕਿੱਥੋਂ ਤੀਕ ਪਹੁੰਚਿਆ, ਕੀ ਹੋਇਆ ਕੀ ਨਹੀਂ। ਇਹ ਗੇਟ ਇੱਕ ਦਿਨ ਰਿਹਾ ਬੰਦ, ਉਧਰਲੇ ਬੈਕ ਸਾਈਡ ਵਾਲੇ ਗੇਟ ਲੰਘਦੇ ਰਹੇ। ਫਿਰ ਇੱਥੋਂ ਮਿੱਟੀ ਚੱਕੀ ਕਿਉਂਕਿ ਮਿਸਤਰੀ ਨੇ ਛੁੱਟੀ ਕਰਤੀ ਸੀ ਤੇ ਆਵਾਜਾਈ ਆਪਣੀ ਰੁਕਦੀ ਸੀਗੀ। ਫਿਰ ਮਿੱਟੀ ਚੱਕ ਕੇ ਉੱਪਰ ਚੱਕਤੀ ਤੇ ਇੱਥੋਂ ਲਾਂਘਾ ਕਰ ਲਿਆ। ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾ ਦਿੰਨੇ ਆ। ਆ ਜਿੱਥੇ ਗਲਾਰਨਾਂ ਲੱਗੀਆਂ, ਇਦੋਂ ਵੀ ਉੱਪਰ ਗੇਟ ਤਾਂ ਚੱਕਿਆ ਜਾਣਾ ਵਾ, ਢਾਈ ਤਿੰਨ ਫੁੱਟ ਚੱਕਿਆ ਜਾਣਾ। ਤੇ ਇੱਧਰਲਾ ਬਾਹਰ ਦਾ ਵਿਊ ਵੇਖ ਲਓ, ਧੁੰਦ ਬਣੀ ਹੋਈ ਆ ਚਾਰ ਚੁਫੇਰੇ। ਇੱਟਾਂ ਵਗੈਰਾ ਸਾਰਾ ਕੁਛ ਆਪਣਾ ਆਪਣੇ ਵੱਲੋਂ ਕੰਮ ਲੈ ਰੈਡੀ ਸੀਗਾ, ਪਰ ਮਿਸਤਰੀ ਨੇ ਛੁੱਟੀ ਮਾਰ ਲਈ ਕਰਕੇ ਘਰ ਦਾ ਕੰਮ ਉੱਥੇ ਹੀ ਪਿਆ ਵਾ। ਇੱਧਰ ਇੱਕ ਲਓ ਆਪਾਂ ਲਾ ਲਿਆ ਪੱਠਿਆਂ ਦਾ ਤੇ ਹੁਣ ਪਾਣੀ ਲਾਇਆ ਹੋਇਆ। ਇੱਧਰ ਕਿਹੜਾ ਬੈਨਰ ਲਾ ਗਏ ਪੈਰਾਡਾਈਜ਼ ਸਕੂਲ ਦਾ।
ਇਹ ਸਾਰੀ ਕੰਧ ਦੀ ਰਿਪੇਅਰ ਹੋਊਗੀ। ਤੇ ਇੱਧਰ ਦਿਖਾ ਦਈਏ ਤੁਹਾਨੂੰ ਮਾਹੌਲ ਸਬਜ਼ੀ ਦਾ। ਸਬਜ਼ੀ ਆਪਣੀ ਗੋਭੀ ਥੋੜ੍ਹੀ ਰਹਿ ਗਈ, ਛੇਤੀ ਜੀ ਵੀ ਅੱਕ ਜਾਂਦਾ ਹਨਾ ਗੋਭੀ ਦੀ ਸਬਜ਼ੀ ਤੋਂ। ਵਾਹ, ਪਾਣੀ ਕਿੱਥੋਂ ਦੀ ਕਿੱਥੇ ਤੱਕ ਪਹੁੰਚਿਆ, ਭਰਿਆ ਪਿਆ ਸਾਰਾ ਕੁਛ। ਲਸਣ, ਗਾਜਰਾਂ, ਗੋਭੀ, ਮੇਥੀ, ਪਾਲਕ, ਧਨੀਆ, ਮੇਥੇ, ਗੋਭੀ ਆਏ ਫੁੱਲ ਤੋੜੇ ਨਹੀਂ ਗਏ, ਨਿਸਰ ਗਏ ਇਸ ਤਰ੍ਹਾਂ ਕਰਕੇ। ਠੀਕ ਹੈ ਜੀ, ਘਰ ਦਾ ਗਾਰਡਨਿੰਗ, kitchicne garden. ਪਕੌੜੇ ਕੱਢਾਂਗੇ, ਪਕੌੜੇ ਕੱਢ ਕੇ ਖਾਵਾਂਗੇ ਘਰ ਦੀ ਗੋਭੀ ਦੇ। ਠੀਕ ਹੈ ਜੀ, ਚਲੋ ਜੀ ਆਪਾਂ ਚੱਲਦੇ ਹਾਂ ਘਰੇ। ਸਾਢੇ ਦਸ ਦਾ ਟਾਈਮ ਹੋ ਗਿਆ, ਸਾਡੀ ਹਜੇ ਰੋਟੀ ਦੀ ਕੋਈ ਤਿਆਰੀ ਨਹੀਂ, ਸਾਨੂੰ ਭੁੱਖ ਘੱਟ ਲੱਗਦੀ ਹੈ। ਠੀਕ ਹੈ, ਤੁਸੀਂ ਬਣੇ ਰਹੋ ਵੀਡੀਓ ਤੇ, ਆਪਾਂ ਅੱਜ ਬਣੇ ਰਹੋ ਚੈਨਲ ਦੇ ਉੱਪਰ। ਜ਼ਰੂਰ ਬਲੌਗ ਨੂੰ ਵਾਚ ਕਰਿਆ ਕਰੋ। ਜਿਨ੍ਹਾਂ ਦਾ ਕੀਤਾ ਬਲੌਗ ਚੈਨਲ ਨੂੰ ਜੁਆਇਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਦੇਖੋ ਆਪਾਂ ਸਾਰਾ ਵਿਊ ਦਿਖਾਤਾ ਘਰ ਦਾ ਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਧੁੱਪ ਤਾਂ ਨਿਕਲੀ ਨਹੀਂ, ਆਪਾਂ ਪਸ਼ੂ ਕੱਢਤੇ ਆ ਬਾਹਰ ਤੇ ਕੰਮ ਧੰਦੇ ਨਿਬੇੜਦੇ ਆ। ਤੇ ਇੱਧਰ ਆਪਣੀਆਂ ਮੈਡਮਾਂ ਆਈਆਂ ਹਨਾ, ਉਹ ਕਹਿੰਦੀ ਚਾਹ ਬਣਾ ਕੇ ਦੇ, ਦੂਜੀ ਮਾਰਦੀ ਆ ਗੱਪ। ਤੇ ਇਹ ਕੰਮ ਘਰ ਦੇ ਕੰਮਕਾਰ। ਤੇ ਸੂਰਜ ਸ਼ਾਇਦ ਨਿਕਲੂਗਾ, ਸੂਰਜ ਦੇਵਤਾ ਜੀ ਪ੍ਰਗਟ ਹੋਣਗੇ। ਤੇ ਇੱਧਰ ਚੱਲ ਰਹੇ ਆ ਹਾਸੇ ਮਜ਼ਾਕ, ਉਹ ਮੇਰੀ ਜਠਾਣੀ ਭਰਜਾਈ ਕਰ ਰਹੇ ਆ ਗੱਲਾਂ। ਇੱਧਰ ਖੜੀ ਹੈ ਲਾਡੋ, ਲਾਡੋ। ਠੀਕ ਹੈ ਜੀ, ਇਹ ਖੜੇ ਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ, ਅੱਜ ਵਾਲੇ ਬਲੌਗ the and ਵੀ ਇੱਥੇ ਕਰਦੇ ਹਾਂ ਆਪਾਂ ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤੇ ਪਲੀਜ਼ ਮੇਰੇ ਬਲੌਗ ਨੂੰ ਕੰਟੀਨਿਊ ਜ਼ਰੂਰ ਵੇਖ ਲਿਆ ਕਰੋ, ਫੁੱਲ ਵਾਚ ਕਰ ਲਿਆ ਕਰੋ, ਸਪੋਰਟ ਕਰਿਆ ਕਰੋ। Thank you ਜੀ ਤੁਹਾਡਾ ਸਾਰਿਆਂ ਦਾ। ਤੇ ਜਿਹੜੇ ਨਿਊ ਆ ਵੀ ਚੈਨਲ ਤੇ ਵੀ ਚੈਨਲ ਨੂੰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਤੇ ਆਪਾਂ ਇੱਧਰ ਐਂਡ ਕਰਦੇ ਕਰਦੇ ਜਾ ਰਹੇ ਹਾਂ ਬਾਹਰ ਨੂੰ, ਤੁਹਾਨੂੰ ਦਿਖਾ ਰਹੇ ਹਾਂ ਖਲਾਰੇ ਖਲੂਰੇ। ਹਜੇ ਮਿਸਤਰੀ ਦਾ ਕੰਮ ਚੱਲ ਰਿਹਾ ਆਪਣੇ ਘਰੇ ਤੇ, ਪਰ ਮੈਂ ਤੁਹਾਨੂੰ ਫੇਰ ਪੁੱਛਦੀ ਹਾਂ ਵੀ ਬੋਰ ਵਾਲਾ ਥਾਂ, ਖੂਹੀ ਵਾਲਾ ਥਾਂ, ਵੀ ਮੋਟਰ ਵਾਲਾ ਥਾਂ ਆਪਾਂ ਨੂੰ ਛੱਤਣਾ ਚਾਹੀਦਾ ਜਾਂ ਨਹੀਂ ਛੱਤਣਾ ਚਾਹੀਦਾ? ਸਾਰੇ ਜਾਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਠੀਕ ਹੈ ਜੀ, ਤੇ ਇਸ ਤਰ੍ਹਾਂ ਦਾ ਬਣ ਗਿਆ ਆਪਣਾ ਬੈਕ ਵਿਹੜੇ ਦਾ ਗੇਟ। ਓਕੇ ਜੀ, ਬਾਏ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਇੱਧਰ ਹੱਸ ਪਈ ਹੈ, ਤੁਸੀਂ ਵੀ ਹੱਸ ਲਓ। ਇੱਕ ਮੇਰੀ ਜਠਾਣੀ ਹੈ, ਕੰਮ ਵਾਲੀ ਹੈ ਤੇ ਸਰਦਾਰ ਸਾਹਿਬ ਹੈ। ਓਕੇ ਜੀ, ਬਾਏ।
ਤੇਰੇ ਸੋਹਣੇ ਬਣ ਗਏ, ਹੌਲੀ ਹੌਲੀ ਤਿਆਰੀ।